ਖੁਰਨੀ ਤੇ ਲੈ ਚਲੋ। ਲਓ ਜੀ, ਕੱਦ ਕਾਠ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ ਦਾ। ਕੋਈ ਜ਼ੂਮ ਨਹੀਂ ਆਪਣੀ ਵੀਡੀਓ 'ਚ ਕਰਿਆ ਵਾ, ਸੈਂਪਲ ਵੀਡੀਓ ਆ। ਠੀਕ ਹੈ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਅਜੇ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ ਕੱਟੀਆਂ ਦੱਸੋ, ਕਿਹੜੀ ਨਸਲ ਦੀ ਕੱਟੀ ਜਿਹੜੀ ਪਹਿਲੀ ਵੱਡੀ ਕੱਟੀ ਹੈ?
ਆ ਜੀ ਪੂਰੀ ਵਧੀਆ ਰਿਕਾਰਡ ਦੀ ਕੱਟੀ ਹੈ ਜੀ।
ਕਿਹੜੇ ਝੋਟੇ ਦੀ ਆ?
ਇਹ ਜੀ ਬੱਦਣੀ ਵਾਲੇ ਦੀ ਆਪਾਂ ਕਹਿ ਕੇ ਮਾਲਕਾਂ ਨੇ ਦਿੱਤੀ ਆ।
ਹਾਂਜੀ,
ਪੂਰੀ ਮਾਂ ਵੀ ਚੰਗੀ ਹੈ ਇਹਦੀ, ਪੂਰੀ ਚੰਗੀ ਥਣ ਲੇਵਾ ਦਿਖਾ ਦਿਓ।
ਠੀਕ ਆ। ਬਹੁਤ ਸੋਹਣਾ ਦੂਰ ਦੂਰ ਥਣ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਕੱਟੀ, ਇਉਂ ਵੀ ਸੀਲ ਠੰਡੀ ਫੁੱਲ ਆ।
ਠੀਕ ਆ। ਬੱਧਨੀ ਵਾਲਾ ਝੋਟਾ ਕੋਈ ਹੈ?
ਹਾਂਜੀ
ਠੀਕ ਆ। ਲੋ ਭਰਾ ਦੇਖ ਸਕਦੇ ਹੋ। ਇਹਦੀ ਮਾਂ ਦਾ ਰਿਕਾਰਡ ਪਤਾ ਕੁਛ ਕਿੰਨਾ?
ਹਾਂਜੀ, ਉਹ ਕਹਿੰਦੇ ਆ ਚੌਦਾਂ ਪੰਦਰਾਂ ਜਾਣੇ।
ਠੀਕ ਆ,
ਉਹ ਮੱਝ ਵੀ ਮੈਂ ਦੇਖੀ ਆ, ਵਧੀਆ ਮੱਝ ਕੱਦ ਕਾਠ ਵਾਲੀ ਆ ਇਹਦੀ ਮਾਂ।
ਠੀਕ ਆ। ਤੋਰ ਦੋ ਨੂੰ। ਲੋ ਭਰਾ ਕੱਦ ਕਾਠ ਸੋਹਣਾ ਤੇ ਥਣ ਨਿਖੜਵਾ ਬਿੱਥੀ ਨਾਲ ਲੱਗਿਆ ਵਾ, ਦੇਖ ਹੀ ਰਿਹਾ ਤੁਹਾਨੂੰ। ਤੇ ਤੋਰਾ ਤੁਹਾਨੂੰ ਵਿਖਾ ਰਿਹਾ ਭਰਾ, ਠੀਕ ਹੈ ਨਾ। ਲੋ ਜੀ, ਫੇਸ ਥੋੜਾ ਜਿਹਾ ਹੁਣ ਪੱਠਿਆਂ ਦਾ ਲਾਲਚ ਕਰਦੇ ਆ, ਕੋਈ ਨਾ ਸੱਟ ਨਾ ਖਾਲੀ ਵੀਰੇ। ਲੋ ਜੀ, ਤੋਰ ਦੋ, ਤੋਰ ਦੋ, ਲੰਮੀ ਤੋਰ ਦੋ, ਥੋੜੇ ਲੰਮੀ ਤੋਰ ਦੋ। ਲੋ ਜੀ, ਦੇਖੋ ਜੀ ਕੱਦ ਕਾਠ। ਕਿੰਨੇ ਟਾਈਮ ਦੀ ਦੱਸਿਆ ਇਹ?
ਇਹ ਹੈਗੀ ਤੇਰਾਂ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ ਕੱਟੀ ਹੈ ਭਰਾ।
ਹਾਂਜੀ,
ਤੇ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੇ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਲਿਓ ਭਰਾ, ਲੈ ਚਲੋ ਖੁਰਨੀ ਤੇ ਲੈ ਚਲੋ। ਲਓ ਜੀ, ਕੱਦ ਕਾਠ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ ਦਾ। ਕੋਈ ਜ਼ੂਮ ਨਹੀਂ ਆਪਣੀ ਵੀਡੀਓ 'ਚ ਕਰਿਆ ਵਾ, ਸੈਂਪਲ ਵੀਡੀਓ ਆ। ਠੀਕ ਹੈ ਜੀ। ਲਓ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਬਾਈ।
ਰੇਟ ਫੋਨ ਤੇ ਕਰੇਗਾ? ਠੀਕ ਹੈ,
ਹਾਂ, ਰੇਟ ਉਹ ਕਰ ਲਾਂਗੇ, ਕਈ ਵਾਰੀ ਭਰਾ ਨੇ ਕੋਈ ਵੇਚਣ ਵਾਲੇ ਨੇ ਵੀ ਲੈਣੀ ਹੁੰਦੀ ਆ, ਉਹੋ ਜੀ ਫਿਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਆ। ਹਾਂਜੀ ਵੀ ਦੂਜੀ ਦੱਸੋ ਉਮਰ ਕਿੰਨੀ ਆ?
ਇਹ ਸਾਲ ਦੀ ਆ ਬਾਈ।
ਸਾਲ ਦੀ ਆ।
ਹਾਂ, ਬਾਰਾਂ ਮਹੀਨਿਆਂ ਦੀ।
ਥਣ ਦਿਖਾਓ ਪਹਿਲਾਂ ਤਾਂ ਇਹਦੇ। ਲਓ ਜੀ, ਥਣ ਚਾਰ ਹੀ ਹੈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੱਦ ਬੈਠ ਦੇਖ ਸਕਦੇ, ਤੋਰ ਦੋ ਭਰਾ ਨੂੰ ਵੀ। ਲਓ ਜੀ, ਇਹਦਾ ਪਤਾ ਟੀਕੇ ਦੀ ਕਿਹੜੇ ਦੀ ਆ ਇਹ?
ਨਹੀਂ, ਇਹ ਨਹੀਂ ਆਪਾਂ ਹੀ ਕਹਿ ਕੇ ਲਿਆਂਦੀ ਕੱਟੀ, ਇਹ ਵੀ ਵਧੀਆ ਜਾਣੀ ਆਪਾਂ ਨਿਰਖ ਪਰਖ ਕਰਕੇ ਲਿਆਉਂਦੇ ਆ।
ਠੀਕ ਆ, ਤੋਰ ਦੋ ਭਰਾ। ਲਓ ਜੀ, ਤੋਰਾ ਦੇਖ ਸਕਦਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਥਣ ਚਾਰ ਹੀ ਹੈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲੰਮਾ ਤੋਰ ਦੋ ਮਾੜਾ ਜਿਹਾ। ਲਓ ਜੀ, ਜੱਜਮੈਂਟ ਬਾਈ ਦੇ ਕੱਦ ਤੋਂ ਤੁਸੀਂ ਲਾ ਸਕਦੇ ਹੋ ਭਰਾ, ਕਿੱਡਾ ਕੱਦ ਆ। ਲਿਓ ਜੀ, ਮੋੜ ਲਿਓ। ਲਓ ਜੀ, ਤੋਰਾ ਦੇਖ ਸਕਦੇ ਹੋ ਭਰਾ। ਹੂੰ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮੋਟਾ ਮੋਟਾ ਥਾਣਾ। ਜੇ ਬਾਈ ਕੱਟੀਆਂ ਦੋਨੇ ਇਕੱਠੀਆਂ ਲੈ ਕੇ ਜਾਣੀਆਂ,
ਫੁੱਲ ਮਾਨ ਤਾਨ ਕਰ ਦਾਂਗੇ ਬਾਈ।
ਫੁੱਲ ਮਾਨਤਾਨ ਕਰ ਦੋਗੇ?
ਹਾਂਜੀ।
ਲੋ ਭਰਾ, ਬਾਈ ਕਹਿੰਦਾ ਫੁੱਲ ਮਾਨਤਾਨ ਕਰਦਾ ਜੇ ਕਿਸੇ ਨੇ ਦੋਨੇ ਇਕੱਠੀਆਂ ਲੈ ਕੇ ਜਾਣੀਆਂ ਪਾਲਣ ਵਾਲੇ ਬਾਈ ਨੇ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.